ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲਓ ਵੀ, ਅਗਲੇ ਦਿਨ ਦੀ ਸਵੇਰ। ਅੱਜ ਤਾਂ ਮਿੱਠੀ ਮਿੱਠੀ ਹਵਾ ਚੱਲਦੀ ਆ, ਪਰ ਲਾਈਟ ਤਾਂ ਵੀ ਭਜਾ ਲਈ ਇਹਨਾਂ ਨੇ। ਇੱਧਰ ਆਪਣੇ ਬੰਦੇ ਆ ਗਏ, ਪਰ ਉੱਪਰ ਡਾਊਨ ਸੀਲਿੰਗ ਵਾਲੇ ਨਹੀਂ ਆਏ। ਇਹ ਸ਼ਾਇਦ ਲਾਈਟ ਕਰਕੇ ਨਹੀਂ ਆਏ ਕਿ ਲਾਈਟ ਭੱਜੀ ਵੀ ਆ। ਇਹਨਾਂ ਦਾ ਵੀ ਕੰਮ ਤਾਂ ਚੱਲਿਆ, ਇਹ ਚੋਂ ਪਾਣੀ ਕੱਢਿਆ ਅੱਜ। ਇਹਨੂੰ ਵੀ ਅੱਜ ਪਤਾ ਲੱਗ ਗਿਆ, ਭਰ ਕੇ ਛੱਡਿਆ ਤਾ, ਉਨਾ ਹੀ ਪਾਣੀ ਖੜਾ ਜਿੰਨਾ ਛੱਡਿਆ ਤਾ ਇਹ 'ਚ। ਟੁੱਟੀ ਅੱਜ ਆਈ ਨਹੀਂ ਹੈ, ਸਾਰੀ ਬਾਲਟੀਆਂ ਭਾਂਡੇ ਖਾਲੀ ਪਏ ਆ। ਉਹ ਬਜਰੀ ਕਿ ਸੀਮਿੰਟ ਹੈ? ਸੀਮਿੰਟ ਹੈ। ਉਹ ਬਜਰੀ ਪਈ ਆ ਉਹ ਤਾਂ। ਉਹ ਜੀਰਾ ਬਜਰੀ ਹੈ ਉੱਧਰ। ਗੱਡੀ ਵੀ ਕੱਢ ਲਈ ਬਾਹਰ। ਮੌਸਮ ਬਹੁਤ ਸੋਹਣਾ ਹੋਇਆ ਪਿਆ, ਐਨ ਠੰਡਾ ਠੰਡਾ ਮਿੱਠਾ ਮਿੱਠਾ ਜਿਹਾ। ਤੁਹਾਡੇ ਕੀ ਨਹੀਂ ਵੀ ਇਹੀ ਆ ਬਈ। ਰਾਤ ਬਹੁਤ ਹਨੇਰੀ ਚੱਲੀ, ਝੱਖੜ ਆਇਆ ਤਾ ਪੂਰਾ, ਐਨ ਲਾਈਟਾਂ ਲੂਟਾਂ ਸਾਰੀਆਂ ਭਜਾਤੀਆਂ। ਗਰਦ ਇੰਨੀ ਧੂੜ ਉੱਡਦੀ ਤੇ ਉਰੇ ਹੱਦ ਤੋਂ ਵੱਧ, ਦਾ ਟਾਪਾ ਮਿੱਟੀ ਇਹਨਾਂ ਨੇ ਭਰਤਾ ਤਾ। ਹਾਂਜੀ ਹਾਂਜੀ। ਲੋ ਬਾਈ, ਮਸੀਂ ਟੁੱਟੀ ਆਈ ਹੈ। ਤੇ ਇੱਧਰ ਢਾਲ ਦੇਖੀਏ ਬਾਈ, ਜਾਂਦਾ ਪਾਣੀ ਉੱਧਰ ਨੂੰ? ਹਾਂ, ਦੇਖ ਲੈ ਇਹ ਉਰੇ ਤੇ ਇੱਧਰ ਨੂੰ ਢਾਲ ਹੈ, ਜਿਹੜਾ ਪਾਣੀ ਇਹ ਪਰ ਰਹਿ ਗਿਆ ਉੱਧਰ ਨੂੰ ਜਾ ਰਿਹਾ, ਹੋਰ ਵੀ ਜਾਂਦਾ ਭੱਜਿਆ। ਹੈ ਬਈ ਮਿਸਤਰੀ। ਸਾਰੀ ਢਾਲ ਗਈ ਜਾਂਦੀ ਵੀ ਇੱਧਰ ਨੂੰ। ਆਹ ਟਾਇਲ ਤੇ ਜਾਂਦੀ ਇੱਧਰ ਨੂੰ। ਬਾਕੀ ਉਹ ਦੇਖੋ ਪਾਣੀ ਜਾਂਦਾ ਐਨ ਭੱਜਿਆ ਨਾ, ਪਤਾ ਵੀ ਨਹੀਂ ਲੱਗਦਾ ਕਿ ਇੱਧਰ ਨੂੰ ਢਾਲ ਦਿੱਤੀ ਵੀ ਹੈ। ਆਹ ਦੇਖੋ, ਇੱਧਰ ਵੀ ਧੋਵਾਂਗੇ ਪਾਣੀ ਨਾਲ। ਤਿਲਕਣ ਦਾ ਖਤਰਾ ਹੋ ਗਿਆ ਇਹਦੇ ਪਰ। ਹੌਲੀ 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 ਹੌਲੀ। ਧੋ ਤਾ ਵਿਹੜਾ, ਅੱਜ ਇੱਧਰ ਲਾ ਦੇਣੀ ਇਹਨਾਂ ਨੇ ਟਾਇਲ ਸਾਰੀ। ਲੈ ਬਈ, ਗਰਮੀ ਨੇ ਕੱਢੇ ਵੇ ਵੱਟ ਤੇ ਨਾ ਚੌਥੀ ਲਾਈਨ ਨੂੰ ਆ ਗਏ। ਅੱਜ ਕੰਮ ਖਿੱਚਿਆ ਵਾ ਸੋਹਣਾ। ਅੱਜ ਉੱਪਰ ਵਾਲੇ ਬੰਦੇ ਛੁੱਟੀ ਮਾਰ ਗਏ, ਕਿਹਾ ਵਾ ਯਾਰ 3 ਦਿਨ ਤੱਕ ਆਉਂਗੇ ਹੁਣ। ਇਹਨਾਂ ਦੀ ਪੈੜ ਦਾ ਕੰਮ, ਪੈੜ ਨਾਲੇ ਕੰਮ ਹੋਣਾ ਇਹਨਾਂ ਦਾ ਸਾਰਾ। 3 ਦਿਨ ਨੂੰ, ਕੱਲ੍ਹ ਨੂੰ, ਅੱਜ, ਕੱਲ੍ਹ ਨੂੰ, ਪਰਸੋਂ ਨੂੰ ਆਉਂਗੇ ਸ਼ਾਇਦ। ਚੱਲ ਜਦ ਤੱਕ ਐ ਸੁੱਕ ਜੂਗਾ ਆਪਣਾ। ਬਾਈ।
ਤੇ ਲੋ ਬਈ, ਅਗਲੇ ਦਿਨ ਦੀ ਸਵੇਰ। ਤੇ ਕੱਲ੍ਹ ਤਾਂ ਉਹ ਉਰੇ ਤੱਕ ਟਾਈਲਾਂ ਲਾ ਗਏ। ਤੇ ਅੱਜ ਦੇਖਦੇ ਕਿੰਨਾ ਕੰਮ ਖਿੱਚਦੇ। ਅੱਜ ਧੰਮਾ ਮਿਸਤਰੀ ਵੀ ਬੁਲਾਇਆ ਵਾ। ਹਾਂਜੀ।
ਇਹਦੀ ਸੇਧ ਲੱਗ ਜਾਣਗੀਆਂ।
ਦੇਖਦੇ ਸਿਰੇ ਤੱਕ ਲੱਗ ਜੂਗੀ, ਕਿਆ ਪਤਾ। ਹਾਂਜੀ, ਕੱਲ੍ਹ ਇਹ 11 ਵਜੇ ਤਾਂ ਲਾਉਣ ਲੱਗੇ ਇੱਧਰ, ਇਹ 11 ਵਜੇ ਲਾਉਣ ਲੱਗੇ ਆ। ਅੱਜ ਦੇ ਧੰਮੇ ਮਿਸਤਰੀ ਵੀ ਸ਼ਾਇਦ ਆਊਗਾ, ਰੈਂਪ ਬਣਾਊਗਾ ਮੁਰਲਾ।
ਫੋਨ ਕਰਦੇ ਆ। ਹਾਂਜੀ। ਤਾਂ ਆਉਣਾ ਹੀ ਨਹੀਂ ਉਹ ਆਉਂਦੇ।
ਕਰਦਾ ਇੱਕ ਵਾਰ।
ਬਿਨਾਂ ਤੁਰਦੇ ਹੀ ਨਹੀਂ ਹੈਗੇ।
7:30 ਫੋਨ ਕਰਦਾ ਉਹਨੂੰ ਮੈਂ। ਉੱਪਰ ਵਾਲਾ ਤਾਂ ਹਲੇ ਛੁੱਟੀਆਂ ਕਰਕੇ।
ਅੱਜ ਦੀ ਕਰੂੰ, ਕੱਲ੍ਹ ਨੂੰ ਆ ਜਾਣਾ।
ਪਰਸੋਂ ਨੂੰ ਬੁਲਾਉਂਦੇ ਆ।
ਪਰਸੋਂ? ਅੱਜ ਜਾਣਾ।
ਦੋ ਦਿਨ ਸੁੱਕ ਦੋ ਦਿਨ ਸੁੱਕ ਤਾਂ ਲਵੇ।
ਅੱਜ ਕੱਲ੍ਹ ਚ, ਅੱਜ ਚ ਬਹੁਤ ਧੁੱਪ ਪੈਣੀ ਹੈ ਉਰੇ।
ਇੱਕ ਦਿਨ ਹੋਰ ਦੇਖ ਲੈਂਦੇ ਆ, ਪਰਸੋਂ ਦੇ ਬੁਲਾ ਲੈਂਦੇ ਆ।
ਚੱਲ ਦੇਖ। ਕਿਆ ਪਤਾ ਕੱਲ੍ਹ ਨੂੰ ਆਏ ਜਾਣ।
ਹਾਂ, ਕੀ ਪਤਾ, ਕਿਆ ਪਤਾ ਅੱਜ ਹੀ ਆ ਇਹਨਾਂ ਨੂੰ।
ਅੱਜ ਤਾਂ ਗਿੱਲੀਆਂ ਹੋਣਗੀਆਂ। ਅੱਜ ਉੱਪਰ ਨਹੀਂ ਕਰ ਸਕਦੇ ਸਿਖਰ ਕੰਮ?
ਪੈੜ ਤੋਂ ਬਗੈਰ ਕੰਮ ਹੀ ਨਹੀਂ ਹੈਗਾ ਨਾ ਸਾਡਾ। ਸਾਰੇ ਉੱਪਰ ਲੱਗਣਾ ਨਾ ਚੜ੍ਹ ਕੇ ਉਹਨਾਂ ਨੇ।
ਪੈਣਾ ਤਾਂ ਚਾਹੇ ਟਾਈਲਾਂ ਵਾਲਾ ਖੜਦਾ, ਚਾਹੇ ਉੱਪਰਲੇ ਖੜਦੇ।
ਹੁਣ ਐ ਨਹੀਂ ਨਾ ਪਤਾ ਤੁਹਾਨੂੰ ਕਿੰਨਾ ਟਾਈਮ ਟੈਲਣ ਦਾ ਇਹ ਹੈ ਕਿ ਹੁਣ ਕੰਮ ਨਿਬੜ ਗਿਆ ਉਹਦਾ। ਉਹ ਪੈੜ ਕਰ ਸਕਦੇ ਉਰੇ ਉੱਪਰ, ਪਰ ਹਲੇ ਦੋ ਦਿਨ ਸੁੱਕੇ ਤੇ ਬਾਅਦ ਪਰਸੋਂ ਨੂੰ ਕਰਾ ਲੂੰਗੇ ਪੈੜ ਨਾ ਪਰ।
ਜੇ ਅੱਜ ਦਾ ਦਿਨ ਵੀ ਲੰਘ ਗਿਆ, ਮੈਂ ਕਿਹਾ ਗੱਤੇ ਗੁੱਤੇ ਹੇਠਾਂ ਦੇ ਦਿਓ, ਦੂਰੇ ਦੂਰੇ, ਤੀਰੇ ਤੀਰੇ।
ਹਾਂ, ਗੱਤੇ ਦਵਾਂਗੇ।
ਉਹ ਨਾ ਇੱਕ ਦਾ ਤੀਰੇ ਚੌਰਾ ਬਣਾ ਕੇ ਉਹ ਰੱਖਿਓ ਹੇਠਾਂ।
ਡਬਲ ਡਬਲ ਰੱਖ ਦਵਾਂਗੇ। ਚਲੋ ਬਈ, ਦੇਖਦੇ ਹਾਂ, 7 ਕੁ ਵਜੇ ਆ ਤਾਂ ਮੈਨੂੰ ਮਿਸਤਰੀ ਨੂੰ ਫੋਨ ਕਰਦੇ 7:30 ਵੀ ਆ ਜਾ ਵੀ ਬਣਾ ਦੇ ਰੈਂਪ। ਪਹਿਲਾਂ ਕਹਿੰਦਾ ਕੱਲ੍ਹ ਨੂੰ ਸ਼ਾਮ ਨੂੰ ਆਊਂਗਾ, ਹੁਣ ਕਹਿੰਦਾ ਅੱਜ ਸਵੇਰੇ ਆਊਂਗਾ। ਹੁਣ ਦੇਖਦੇ ਕਦ ਆਉਂਦਾ। ਤੇ ਲੋ ਬਈ, ਦੁਪਹਿਰ ਦਾ ਟਾਈਮ ਹੋ ਗਿਆ, ਬਰਾਂਡੇ 'ਚ ਲਾਉਣ ਲੱਗ ਗਏ ਵੀ ਟਾਈਲਾਂ। ਅੱਜ ਉਰੇ ਪੂਰੀ ਕਰ ਦੇਣੀ ਇਹਨਾਂ ਨੇ ਟਾਈਲਾਂ ਸਾਰੀਆਂ, ਫਿਰ ਉਹਦੇ ਬਾਅਦ ਬਾਹਰ ਜਾਉਂਗੇ। ਤੇ ਉੱਪਰ ਅੱਗੇ ਦਿਖਾਉਂਦਾ ਤੁਹਾਨੂੰ, ਬਾਥਰੂਮ ਵਾਲੇ ਵੀ ਆ ਗਏ, ਉਹ ਵੀ ਸਮਾਨ ਲਾਉਣ ਲੱਗੇ ਅੱਜ ਉੱਪਰ। ਲਓ ਜੀ, ਆਹ ਸੀਟ ਰੱਖਣੀ ਉੱਪਰ, ਉਹ ਲੱਗੇ ਬਾਈ ਨੇ ਲਾਉਣ, ਫੇਰ ਹੀ ਦਿਖਾਊਂਗਾ ਜਦ ਲੱਗ ਜੂਗੀ। ਲੋ ਬਈ, ਸਮਾਨ ਘਟ ਗਿਆ ਸੀਗਾ ਤੇ ਮੈਂ ਤੇ ਕਰਨ ਜਾ ਕੇ ਲੈ ਕੇ ਆਏ ਆ। ਕਿੰਨੇ ਦਾ ਮਿਲਿਆ?
ਪਤਾ ਨਹੀਂ।
ਦੱਸ।
ਭੁੱਲ ਗਿਆ।
300, 400, 500 ਕਿ 4000, 5000?
500।
ਨਹੀਂ, 500, 500 ਦੀ ਆ ਵਹੀ ਹੋਣੀ ਇਕੱਲੀ ਪਲੇਟ।
ਹੈਂ?
ਪਤਾ ਨਹੀਂ ਕਿੰਨੇ, 4-5 ਹਜ਼ਾਰ ਦਾ ਆਇਆ ਇਹ।
ਹੈਂ?
ਇੰਨਾ ਕੁ ਸਮਾਨ।
ਟੂਟੀਆਂ ਮਹਿੰਗੀਆਂ ਹੁੰਦੀਆਂ।
ਦੂਈ ਆ।
ਅੱਧਾ ਸਮਾਨ ਆ ਗਿਆ ਹਾਲੇ ਘਰ। ਇਹ ਰਹਿ ਗਿਆ ਤਾਂ ਥੋੜਾ ਜਿਹਾ ਹੀ ਲੈ ਕੇ ਆਏ ਜਾ ਕੇ ਕਰਨ ਔਰ ਮੈਂ। ਤੇ ਮੌਸਮ ਹੋ ਗਿਆ, ਕਿਆ ਹੋ ਗਿਆ ਕਰਨ ਮੌਸਮ? ਬੱਦਲਬਾਈ ਹੋ ਗਈ, ਠੰਡਾ ਮੌਸਮ ਹੋ ਗਿਆ।
ਹੁਣ ਹਜੇ ਗਰਮੀ ਆ।
ਮੀਂਹ ਆਊਗਾ ਅੱਜ। ਆੜੀ ਪੰਜਾਬ ਨੂੰ ਜਿਤਾ ਦੀ। ਜਿੱਤ ਜੂਗੀ ਅੱਜ?
ਹਾਂ।
ਪੱਕੀ ਗੱਲ?
ਹਾਂ, ਪਹਿਲਾਂ ਹਾਰ ਗਈ।
ਪਹਿਲਾਂ ਹਾਰ ਗਈ ਦੀ ਪਿਛਲਾ ਮੈਚ, ਹੁਣ ਜਿੱਤੂਗੀ ਅੱਜ ਰਾਤ ਨੂੰ?
ਯੈਸ।
100%? ਲੈ ਵੀ ਕਰਨ ਨੇ ਕਿਹਾ ਤਾਂ ਅੱਜ ਵਾਲਾ ਮੈਚ ਜਿੱਤੂਗੀ ਬੰਬੇ ਵਾਲੇ ਮੈਚ ਨਾਲ। ਮੈਂ ਤੈਨੂੰ ਟਾਈਲਾਂ ਦਿਖਾਵਾਂ।
ਆ ਕੀ ਲਾਇਆ ਉੱਪਰ?
ਇਹ ਲੱਕੜੀ ਲਾਤੀ। ਲੈ ਵੀ, ਲੈ ਵੀ, ਲੈ ਵੀ, ਪਹੁੰਚ ਗਏ।
दूसरा कटर लगा ले भैया, पूरे भैया।
ਕਿੱਡਾ ਢੇਰਾ ਲਾਤਾ, ਵਿਛਾ ਦੋ ਹੁਣ ਇਹਨੂੰ। ਲੈ ਬਈ। ਇਹ ਉੱਪਰ ਲੈ ਕੇ ਜਾਣਾ, ਚੱਲ। ਲੈ ਬਈ, ਸਮਾਨ ਲਿਆ ਕੇ ਰੱਖਤਾ। ਤੇ ਪਹਿਲਾਂ ਤਾਂ ਸਮਾਨ ਲਾਤਾ। ਚੱਲ ਪਏ ਉੱਪਰ ਵਾਲੀ ਆ।
ਹਾਂਜੀ।
ਸ਼ੀਟ ਵੀ ਲੱਗ ਗਈ।
ਹਾਂਜੀ।
ਗੰਨ ਤਾਂ ਉਹ ਪਈ।
ਗੰਨ ਪਈ ਅੰਦਰ, ਕੱਪੜਾ ਮਾਰ ਲੈ ਸੁੱਕਾ ਸਾਈਡ ਪਰ।
ਤੇ ਲੋ ਬਈ, ਉੱਪਰ ਬਾਥਰੂਮ ਵਾਲਾ ਤਾਂ ਕੰਮ ਨਿਬੇੜ ਗਿਆ, ਉਹ ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ। ਤੇ ਪਹਿਲਾਂ ਅੰਦਰ ਪੈੜ ਵਾਲੇ ਆ ਗਏ, ਇਹ ਕਹਿੰਦੇ ਸਾਡਾ ਕੰਮ ਖੜਦਾ। ਅੱਜ ਖੜੀ ਕਰ ਦੇਣੀ ਪੈੜ ਇਹਨਾਂ ਨੇ ਉਹ ਤੱਕ। ਲੈ ਵੀ ਅੰਦਰਲੀ ਟਾਇਲ ਤਾਂ ਨਿਬੜ ਗਈ। ਲੋ ਇੱਕ ਅੱਧੀ ਟਾਇਲ ਰਹਿ ਗਈ ਉੱਤੇ ਬਸ ਲਾਉਣੇ ਨੂੰ। ਅੰਦਰ ਇਹਨਾਂ ਨੇ ਪੈੜ ਵੀ ਖੜੀ ਕਰਤੀ ਮੂਹਰੇ।
ਹਟਾਓ।
ਟੁੱਟੀਆਂ ਮੈਂ ਟਾਇਲਾਂ ਇਹ।
ਹਟਾ ਬਾਲਟੀ ਫਿਰ।
ਹੁਣ ਤਾਂ ਭੰਨ ਹੋਇਆ। ਲੋ ਵੀ ਇੰਨੀ ਲੱਗ ਗਈ ਇੱਧਰ। ਇਹਨੇ ਤੁਹਾਨੂੰ ਉੱਪਰ ਬਾਥਰੂਮ ਦਿਖਾ ਕੇ ਆਉਂਦਾ, ਬਾਥਰੂਮ ਚੱਲ ਪਿਆ ਆਪਣਾ ਉੱਪਰਲਾ। ਮੰਮੀ ਜੀ ਆ ਜਾਵੇ, ਉਹ ਵੀ ਕਹਿੰਦੇ ਦੇਖਣ ਜਾਣਾ, ਮੈਂ ਕਿਹਾ ਚੱਲਦਾ ਇਕੱਠੇ। ਮੈਂ ਕਿਹਾ ਨਾਲ ਵੀਡੀਓ ਬਣਾ ਦੇ, ਤੁਹਾਨੂੰ ਦਿਖਾ ਦਈਏ ਉੱਪਰਲਾ ਬਾਥਰੂਮ। ਠੀਕ ਆ ਮੰਮੀ ਟਾਇਲ? ਇਹ ਤੁਹਾਨੂੰ ਬਾਥਰੂਮ ਦਿਖਾ ਦਈਏ ਉੱਪਰਲਾ। ਇੱਕ ਤਾਂ ਅੱਧੀ ਲੱਗ ਜਾਣੀ ਹੋਰ। ਹਾਂ।
ਲੱਗੂਗੀ, ਸਹੀ ਗੱਲ ਹੈ। ਡੇਢ ਦਿਨ ਹੋਰ ਲੱਗੂਗੀ।
ਪੈਡ ਉਰੇ ਤੱਕ ਪਹੁੰਚ ਗਈ ਬਈ। ਚਲੋ ਆ ਜਾਓ। ਸਫਾਈ ਕਰੂੰਗੀ ਇਹਦੀ। ਕੱਲ੍ਹ ਨੂੰ ਸਫਾਈ ਕਰੂੰਗੀ ਬਾਥਰੂਮ ਦੀ। ਬਾਥਰੂਮ ਦੀ। ਅੱਜ ਤਾਂ ਹਲੇ ਸੀਮਿੰਟ ਲਾ ਕੇ ਗਏ ਉਹ ਮਾੜਾ ਜਿਹਾ।
ਸੀਮਿੰਟ ਲਾ ਕੇ?
ਹਾਂ, ਆਹ ਦੇਖੋ। ਸੀਟ ਲਾਤੀ। ਹਲੇ ਚਲਾਉਣੀ ਨਹੀਂ ਇਹ, ਉਹਨਾਂ ਨੇ ਥੱਲੇ ਗੂੰਦ ਜਿਹਾ ਲਾਇਆ।
ਅੱਛਾ।
ਹਾਂ, ਹਲਾਇਆ ਵੀ ਨਾ।
ਆ ਬੇਖਾਂ ਗਿਰੀਆਂ ਪਈਆਂ। ਆਹੋ, ਇੰਨੇ ਉਹ ਸੀਮਿੰਟ ਸਮੁੰਟ ਆ।
ਕਿਆ ਜੀ?
ਇਹ ਟੂਟੀਆਂ।
ਇਹ ਟੂਟੀਆਂ ਵੀ ਤੇ ਲਾਉਣੀਆਂ ਹੋਈਆਂ, ਲੱਗ ਜੂਗੇ।
ਅੱਛਾ, ਫਿਰ ਲਾ ਲੂੰਗੇ ਵੀ, ਹੈਂ। ਠੀਕ ਹੈ।
ਉਰੇ ਤੇ ਪਹੁੰਚ ਜੂਗਾ ਇਹ। ਹਾਂ, ਹੈਗਾ ਲੰਬਾ, ਘੱਟ ਹੈ। ਠੀਕ ਹੈ।
ਲੰਬਾਈ ਹੈਗੀ ਹੈ।
ਥੱਲੇ ਤਾਂ ਆਪਣੀ ਕੰਧਾਂ 'ਚ ਲੱਗੂਗੀਆਂ।
ਦੂਜੀਆਂ।
ਹਾਂਜੀ।
ਇੱਧਰ ਸਾਰਾ ਭਰ ਗਿਆ ਇਹਦੇ ਚ ਇਹ?
ਇਹ ਤਾਂ ਭਰਤੇ ਸਾਰੇ, ਫੋਕਸੀ ਭਰੀ ਹੋਈ ਹੈ। ਨਹਾਉਣੇ ਨੂਣੇ ਨੂੰ ਵੀ ਲਾ ਗਏ ਉਹ। ਉਹ ਪਾਣੀ ਵਾਲੇ।
ਲਾਤਾ ਇਹ ਵੀ, ਹੈਂ?
ਹਾਂ, ਸੀਮਿੰਟ ਸਮੁੰਟ ਭਰ ਕੇ ਲਾਤਾ ਇਹਨਾਂ ਨੇ।
ਸੀਮਿੰਟ ਭਰਤਾ?
ਭਰਤਾ।
ਚਲੋ ਆ ਗਿਆ।
ਉਹ ਕਰ ਹੋਣਾ ਆਪਣਾ, ਇਹਦਾ ਖਾਲੀ ਹੈ। ਸੀਮਿੰਟ ਲਾਇਆ ਨਾ ਉਹਨਾਂ ਨੇ ਹਲੇ।
ਹਾਂ, ਅੱਜ ਤਾਂ ਸਾਫ਼ ਕਰਨਾ ਨਹੀਂ, ਅੱਜ ਕੱਲ੍ਹ ਨੂੰ ਕਰ ਦੂੰਗੇ।
ਕੱਲ੍ਹ ਨੂੰ, ਕੱਲ੍ਹ ਨੂੰ ਕਰ ਦੂੰਗੇ, ਹਾਂਜੀ। ਪਾਣੀ ਪੂਣੀ ਤਾਂ ਆਉਣ ਲੱਗ ਗਿਆ।
ਅੱਛਾ, ਆਏ ਨਾ ਬੰਦੇ ਕਰ ਗਿਆ ਤਾਂ ਹੀ ਉਹ ਚੇਪੀ ਲਾ ਗਿਆ।
ਕਿਹੜੀ? ਉਹ ਚੇਪੀ ਲੱਗੀ ਹੋਈ ਪਹਿਲਾਂ ਹੀ, ਪਾਣੀ ਤਾਂ ਆ ਗਿਆ ਟੂਟੀਆਂ ਦਾ।
ਰਹਿਣ ਦੇ ਫਿਰ, ਇੰਨਾ ਮਿੱਟੀ ਥੱਲੇ ਵਿੱਚ ਜਾਊਗੀ।
ਹੋਰ।
ਆਹ ਤੂੰ ਸਮਾਨ ਕਾਹਤੋਂ ਨਹੀਂ ਚੱਕਦਾ ਜਿਹੜਾ ਫਾਲਤੂ ਹੁੰਦਾ ਹੈ?
ਕੱਪੜੇ ਪਾਉੜ ਕੇ।
ਕੱਪੜੇ ਥੋੜ੍ਹਾ ਆਹ ਸਮਾਨ ਹੈ।
ਉਹ ਆਹ ਕੱਪੜੇ ਪਤਾ ਨਹੀਂ ਕਿਹਦੇ ਉੜ ਕੇ ਆ ਗਏ।
ਇਹ ਉੜ ਕੇ ਨਹੀਂ ਆਏ ਹੈਗੇ, ਇਹ ਜਿਹੜੇ ਹੁਣ ਲਾਉਂਦੇ ਤੇ ਨਾ ਉਹਨਾਂ ਦੇ ਆ।
ਕਿਹਨਾਂ ਦੇ?
ਉੜ ਅੜ ਕੇ ਕੋਈ ਨਹੀਂ।
ਕਿਆ ਰਹਿ ਗਿਆ ਇਹਨਾਂ ਦਾ? ਚਾਰ ਰਹਿ ਗਏ ਕਰਕੇ।
ਇਹਦੇ ਚ ਸਮਾਨ ਪਾ ਕੇ ਰੱਖ ਦੂੰਗੀ।
ਇਹ ਵੀ ਵਾਲੋ ਵੈਸੇ ਕੰਮ ਤਾਂ ਹੋਣੀਆਂ ਨਹੀਂ ਇਹ।
ਚੱਕਣੀਆਂ ਤਾਂ ਹੈ ਹੀ ਹੈ।
ਹਾਂਜੀ। ਇਹ ਵੀ ਰਹਿ ਗਿਆ। ਕੱਲ੍ਹ ਨੂੰ ਸਫਾਈ ਕਰਾਂਗੇ ਇਹਦੀ।
ਕੱਲ੍ਹ ਨੂੰ ਸਵੇਰੇ ਸਾਫ਼ ਕਰ ਦੂੰਗੇ।
ਹਾਂਜੀ, ਕੱਲ੍ਹ ਨੂੰ ਸ਼ਾਮ ਨੂੰ ਕਰ ਦਾਂਗੇ। ਉਖੜੀ ਤਾਂ ਨਹੀਂ? ਨਹੀਂ, ਇਹ ਵੀ ਸਾਫ਼ ਕਰੂੰਗੀ ਚੰਗੀ ਤਰ੍ਹਾਂ ਨਾ ਮੰਮੀ, ਸਾਰੇ ਖੁੰਝੇ ਇੱਕ ਵਾਰ।
ਉਹ ਧੋਉਂਗੇ ਇੱਕ ਵਾਰ ਐਨ ਚੰਗੀ ਤਰ੍ਹਾਂ, ਹੁਣ ਮਾੜਾ ਜਿਹਾ।
ਬਸ ਟਾਈਲਾਂ ਵਾਲਾ ਤਾਂ ਨਿਬੜਿਆ, ਫੇਰ ਧੋਵਾਂਗੇ।
ਨਿਬੜ ਜਾ। ਫੇਰ ਕਰ ਦੂੰਗੇ।
ਇਹ ਵੀ ਪਾ ਲਓ। ਟੂਟੀ ਆ ਗਈ।
ਆ ਗਈ? ਹਾਂ, ਫਿਰ ਭਰਨਾ, ਪਾਣੀ ਭਰਨਾ ਮੈਂ ਵੀ।
ਉਹਨਾਂ ਦੇ ਵੀ ਡਰਮ ਮੁੱਕੇ ਵੇ ਤੇ ਭਰਨ ਲੱਗੇ ਪਏ ਉਹ ਵੀ।
ਉਹ ਉੱਪਰ ਤੱਕ।
ਉੱਪਰ ਤੱਕ, ਅੱਛਾ।
ਡਰ ਡੁਰ ਤਾਂ ਨਹੀਂ ਲੱਗਦਾ ਬਈ?
ਹੈਂ?
ਡਰ ਤਾਂ ਨਹੀਂ ਲੱਗਦਾ?
ਇਹ ਤਾਂ ਖੜੇ ਆ ਮੌਜ ਨਾਲ। ਇਹਨਾਂ ਦੀ ਰੋਜ਼ ਦੀ ਟਰਾਈ ਹੈ।
ਲੈ ਵੀ, ਕੱਲ੍ਹ ਨੂੰ ਵਿਹੜਾ ਲੱਗ ਜੂ ਉਰੇ ਤੱਕ। ਕੱਲ੍ਹ ਨੂੰ ਲੱਗ ਜੂ ਵਿਹੜਾ, ਹੈ ਬਾਈ?
ਕੱਲ੍ਹ ਲੱਗ ਜਾਊਗਾ।
ਸਾਰਾ?
ਹਾਂ, ਥੋੜਾ
ਮੂਹਰੇ ਮੂਹਰੇ ਰਹਿ ਜੂਗਾ। ਬੱਲੇ ਬੱਲੇ, ਹੈ ਤੇ ਉਹ ਕਿੱਥੇ ਤੱਕ ਗਈ। ਇਹ ਵੀ ਕਹਿੰਦੇ ਹੁਣ ਅਸੀਂ ਨਿਬੇੜ ਦੇਣਾ 3 ਦਿਨ ਚ, ਬਾਕੀ ਦੇਖਦੇ ਹਲੇ। ਤੇ ਇੱਧਰ ਬਈ ਰੈਂਪ ਵੀ ਬਣਨਾ ਆਪਣਾ, ਧੰਮੇ ਮਿਸਤਰੀ ਨੂੰ ਬੁਲਾਇਆ ਤਾ ਕੱਲ੍ਹ, ਅੱਜ ਸਵੇਰੇ। ਉਹ ਕਹਿੰਦਾ ਪਹਿਲਾਂ ਗੇਟ ਵਾਲੇ ਨੂੰ ਬੁਲਾਓ, ਕਹਿੰਦਾ ਉਰੇ ਸਲਾਈਡਿੰਗ ਬਣਨਾ ਨਾ ਆਪਣਾ ਗੇਟ, ਉਹ ਕਹਿੰਦਾ ਪਹਿਲਾਂ ਉਰੇ ਉਹ ਲੱਗੂਗੀ ਪੱਟੀ ਥੱਲੇ, ਪਤਾ ਨਹੀਂ ਕਿਆ ਲੱਗਦੀ, ਉਹਦੇ ਹਿਸਾਬ ਨਾਲ ਰੈਂਪ ਬਣੂਗਾ ਫਿਰ। ਦੇਖਦੇ ਹਾਂ, ਇਹਨਾਂ ਨੇ ਕੱਲ੍ਹ ਤੱਕ ਤਾਂ ਲਾ ਦੇਣੀ ਸ਼ਾਇਦ, ਥੋੜ੍ਹਾ ਹਿੱਸਾ ਰਹਿ ਜਾਊਗਾ, ਕਿਉਂਕਿ ਉਹ ਜਗ੍ਹਾ ਘੱਟ ਜਾਣੀ, ਇੰਨੀ ਇੰਨੀ ਜਗ੍ਹਾ ਰਹਿ ਜਾਣੀ ਇਹਨਾਂ ਕੋਲ ਫਿਰ। ਉਹ ਨੀ ਅੱਗੇ ਉਹ ਤੱਕ ਜਾਂਦੇ ਆ। ਇਹਨਾਂ ਨੇ ਵੀ ਪੈਰ ਪਰ ਪਹੁੰਚ ਲਈ ਸਿਖਰ, ਇੱਕ ਇੱਕ ਡੰਡਾ ਲੱਗੂ ਹੋਰ। ਕੱਲ੍ਹ ਨੂੰ ਦੇਖਾਂਗੇ ਕਿਆ ਕਰਦੇ, ਉੱਥੇ ਲਾ ਦੇਣੀ ਸ਼ਾਇਦ ਇਹਨਾਂ ਨੇ ਕੱਲ੍ਹ ਨੂੰ। ਕਟਿੰਗ ਕੁਟਿੰਗ ਦਾ ਉਹਨਾਂ ਦਾ ਨਿਬੜ ਲਿਆ। ਕੱਲ੍ਹ ਨੂੰ ਦੇਖਾਂਗੇ ਕਿਆ ਕਰਦੇ ਇਹ। ਤੇ ਹੁਣ ਕੰਮ ਤਾਂ ਕੁਛ ਰਿਹਾ ਨਹੀਂ ਹੈ। ਅੱਜ ਇੱਕ ਲਾਈਨ ਲੱਗ ਜੂ ਸਿਰੇ ਤੱਕ, ਉਹ ਤੱਕ ਲੱਗ ਜੂ ਇੱਕ ਲਾਈਨ। ਬਾਕੀ ਕੱਲ੍ਹ ਨੂੰ ਦੇਖਦੇ, ਕੱਲ੍ਹ ਨੂੰ ਕਿੰਨਾ ਕੰਮ ਖਿੱਚਦੇ ਇਹ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ। ਤੇ ਰੇਤਾ ਵੀ ਘਟ ਗਿਆ ਪ੍ਰੈਸ਼ਰ ਵਾਲਾ, ਉਹ ਵੀ ਮੰਗਾਇਆ ਤਾ ਅੱਜ। ਇਹ ਲੱਗਦਾ ਹੁਣ ਜ਼ਿਆਦਾ ਹੀ ਆ ਗਿਆ, ਪਰ ਲੱਗ ਜਾਣਾ ਸ਼ਾਇਦ ਜਿੱਥੇ ਤੱਕ ਦੇਖਦੇ। ਚਲੋ ਬਾਈ, ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕੱਲ੍ਹ ਨੂੰ ਹੁਣ।